ਵੋਟਾਂ ਈਵੀਐਮ ਰਾਹੀਂ ਪੈਣਗੀਆਂ, ਬੈਲਟ ਪੇਪਰ ਰਾਹੀਂ, ਪਰਚੀਆਂ ਰਾਹੀਂ ਵੋਟਾਂ ਨਹੀਂ ਪੈਣਗੀਆਂ। ਮਾਨਯੋਗ ਸੁਪਰੀਮ ਕੋਰਟ ਨੇ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਬੇਸ਼ੱਕ ਵਿਰੋਧੀ ਧਿਰਾਂ ਚੋਣ ਨਤੀਜਿਆਂ ਤੋਂ ਬਾਅਦ ਜੇਕਰ ਉਹਨਾਂ ਦੇ ਸੁਖਾਵੇਂ ਨਤੀਜੇ ਨਹੀਂ ਆਉਂਦੇ ਜਾਂ ਜਿਹੜੀਆਂ ਧਿਰਾਂ ਮੈਦਾਨ 'ਚ ਆ ਕੇ ਹਾਰ ਜਾਂਦੀਆਂ ਨੇ, ਖਾਸ ਕਰ ਭਾਜਪਾ ਤੇ ਉਹਦੀ ਸਹਿਯੋਗੀ ਧਿਰਾਂ ਤੋਂ ਇਲਾਵਾ, ਉਹ ਅਕਸਰ ਈਵੀਐਮ ਤੇ ਸਵਾਲ ਖੜ੍ਹੇ ਕਰਦੀਆਂ ਨੇ। ਪਰ ਹੁਣ ਇੱਕ ਪਟੀਸ਼ਨ ਸੁਪਰੀਮ ਕੋਰਟ ਤੱਕ ਪਹੁੰਚੀ। ਔਰ ਇਹ ਪਟੀਸ਼ਨ ਕਰਨ ਵਾਲਾ ਬੰਦਾ ਕੋਈ ਪੋਲੀਟੀਕਲ ਨਹੀਂ ਸੀ। ਇਹ ਕਹਿੰਦਾ ਜੀ ਮੈਂ ਤਾਂ ਅਨਾਥ ਆਸ਼ਰਮ ਚਲਾਉਣਾ ਹੈ, ਵਿਧਵਾਵਾਂ ਆਸ਼ਰਮ ਚਲਾਉਣਾ ਹੈ, ਮੈਂ ਤਾਂ ਜੀ 40 ਲੱਖ ਤੋਂ ਵੱਧ ਵਿਧਵਾਵਾਂ ਨੂੰ, 3 ਲੱਖ ਤੋਂ ਵੱਧ ਅਨਾਥ ਬੱਚਿਆਂ ਨੂੰ, ਉਹਨਾਂ ਦੇ ਲਈ ਕੰਮ ਕਰਦਾ ਹਾਂ। ਤੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਫਿਰ ਆਹ ਰਾਜਨੀਤਿਕ ਪਰਜੇ 'ਚ ਕਿੱਧਰ ਆ ਗਏ? ਇਹ ਤੁਹਾਡਾ ਕੰਮ ਥੋੜ੍ਹਾ, ਤੁਸੀਂ ਆਪਣਾ ਕੰਮ ਕਰੋ ਫਿਰ। ਉਹ ਕਹਿੰਦੇ ਨਹੀਂ ਜੀ, ਮੈਂ ਦੁਨੀਆ ਘੁੰਮੀ ਹੈ, ਮੈਂ ਦੁਨੀਆ ਭਰ ਦੇ ਵੱਡੇ ਵੱਡੇ ਮੁਲਕਾਂ 'ਚ ਗਿਆ, ਛੋਟੇ ਮੁਲਕਾਂ 'ਚ ਗਿਆ, ਹਰ ਮੁਲਕਾਂ 'ਚ ਗਿਆ, ਜ਼ਿਆਦਾਤਰ ਥਾਵਾਂ ਦੇ ਉੱਤੇ, ਬਹੁਗਿਣਤੀ ਥਾਵਾਂ ਦੇ ਉੱਤੇ ਕਹਿੰਦੇ ਵਿਦੇਸ਼ਾਂ ਦੇ ਵਿੱਚ ਈਵੀਐਮ ਰਾਹੀਂ, ਪਰਚੀਆਂ ਰਾਹੀਂ, ਈਵੀਐਮ ਰਾਹੀਂ ਵੋਟਾਂ ਨਹੀਂ ਪੈਂਦੀਆਂ, ਪਰਚੀਆਂ ਰਾਹੀਂ ਵੋਟਾਂ ਪੈਂਦੀਆਂ, ਬੈਲਟ ਪੇਪਰ ਰਾਹੀਂ ਵੋਟਾਂ ਪੈਂਦੀਆਂ। ਕਹਿੰਦੇ ਇਸ ਲਈ ਇੱਥੇ ਜਿਹੜੇ ਸਵਾਲ ਖੜ੍ਹੇ ਹੁੰਦੇ ਉਹਦੇ ਜਵਾਬ ਵਜੋਂ ਮੇਰੀ ਇਹ ਪਟੀਸ਼ਨ ਸੀ ਕਿ ਜੀ ਕਿਰਪਾ ਕਰਕੇ ਚੋਣਾਂ ਬੈਲਟ ਪੇਪਰ ਰਾਹੀਂ ਕਰਵਾਈਆਂ ਜਾਣ। ਤੇ ਉਹ ਕਹਿੰਦੇ ਜੀ ਇਹ ਵੀ ਤੈਅ ਕੀਤਾ ਜਾਵੇ ਕਿ ਜਿਹੜੇ ਬੰਦੇ ਵੋਟਾਂ ਖਰੀਦਦੇ ਨੇ, ਸ਼ਰਾਬ ਵੰਡਦੇ ਨੇ, ਪੈਸਾ ਵੰਡਦੇ ਨੇ, ਉਹਨਾਂ ਦੇ ਉੱਤੇ 5 ਸਾਲ ਲਈ ਫਿਰ ਚੋਣ ਲੜਨ ਤੇ ਵੀ ਰੋਕ ਲਾਈ ਜਾਵੇ। ਅਜਿਹੀ ਮੰਗ ਵੀ ਉਹਨਾਂ ਨੇ ਕੀਤੀ। ਸੋ ਇਸ ਪਟੀਸ਼ਨ ਨੂੰ ਖਾਰਜ ਕਰਦੇ ਹੋਏ ਮਾਨਯੋਗ ਸੁਪਰੀਮ ਕੋਰਟ ਜੱਜ ਸਾਹਿਬ ਨੇ ਕਿਹਾ ਕਿ ਵੋਟਾਂ ਦਾ ਸਾਨੂੰ ਤਾਂ ਕੋਈ ਪੈਸੇ ਦੇਣ ਨਹੀਂ ਆਇਆ, ਸਾਨੂੰ ਜਦੋਂ ਕਿ ਪਤਾ ਸਾਰਾ ਕੁਝ ਹੈ। ਪਰ ਉਹ ਕਹਿੰਦੇ ਕਿ ਇੱਦਾਂ ਨਹੀਂ ਹੁੰਦਾ, ਜਿਹੜੀ ਧਿਰ ਹਾਰ ਰਹੀ ਹੁੰਦੀ ਆ ਉਹ ਫਿਰ ਈਵੀਐਮ ਤੇ ਛੇੜਛਾੜ ਦਾ ਮੁੱਦਾ ਖੜ੍ਹਾ ਕਰਦੀ ਆ, ਜਦੋਂ ਜਿੱਤ ਰਹੀ ਹੁੰਦੀ ਆ ਫਿਰ ਇਹ ਚੇਤੇ ਵੀ ਨਹੀਂ ਆਉਂਦੀ ਗੱਲ। ਇਸ ਲਈ ਕਹਿੰਦੇ ਕਿ ਇਹ ਜ਼ਰੂਰੀ ਨਹੀਂ ਕਿ ਜੋ ਸਾਰੇ ਮੁਲਕਾਂ 'ਚ ਹੋ ਰਿਹਾ ਉਹੀ ਇੱਥੇ ਹੋਵੇ, ਆਪਾਂ ਵੱਖਰੇ ਵੀ ਦੇਖ ਸਕਦੇ ਹਾਂ। ਤੇ ਉਹਨਾਂ ਨੇ ਇਹ ਮੰਗ ਖਾਰਜ ਕਰ ਦਿੱਤੀ ਹੈ। ਮਤਲਬ ਚੋਣਾਂ ਬੈਲਟ ਪੇਪਰ ਰਾਹੀਂ ਨਹੀਂ, ਈਵੀਐਮ ਰਾਹੀਂ ਹੋਣਗੀਆਂ। ਹਾਂ, ਈਵੀਐਮ ਦੇ ਵਿਰੋਧ ਦੇ ਵਿੱਚ ਕਾਂਗਰਸ ਆਪਣੇ ਰਾਸ਼ਟਰੀ ਪ੍ਰਧਾਨ ਖੜਗੇ ਦੀ ਅਗਵਾਈ ਦੇ ਵਿੱਚ ਕਹਿੰਦੇ ਜੀ ਇੱਕ ਯਾਤਰਾ ਕੱਢਣ ਜਾ ਰਹੀ ਹੈ ਕਿ ਅਸੀਂ ਦੇਸ਼ ਭਰ 'ਚ ਮਾਹੌਲ ਬਣਾਵਾਂਗੇ ਕਿ ਆਵਾਮ ਦੀ ਮੰਗ ਉੱਠੇ ਕਿ ਵੋਟਾਂ ਬੈਲਟ ਪੇਪਰ ਰਾਹੀਂ, ਪਰਚੀਆਂ ਰਾਹੀਂ ਹੋਇਆ ਕਰਨ, ਈਵੀਐਮ ਰਾਹੀਂ ਨਹੀਂ। ਚਲੋ ਦੇਖਦੇ ਹਾਂ ਜੀ ਇਹ ਯਾਤਰਾ ਕਿੰਨੀ ਕੁ ਸਫਲ ਹੁੰਦੀ ਹੈ, ਕਿੰਨੀ ਕੁ ਮੰਗ ਜ਼ੋਰ ਫੜਦੀ ਹੈ ਤੇ ਜਾਂ ਇਹਦੇ 'ਚ ਕੋਈ ਬਦਲਾਅ ਵੀ ਆਉਂਦਾ ਜਾਂ ਵੋਟਾਂ ਈਵੀਐਮ ਰਾਹੀਂ ਪੈਂਦੀਆਂ ਰਹਿਣਗੀਆਂ। ਫਿਲਹਾਲ ਸੁਪਰੀਮ ਕੋਰਟ ਦਾ ਹੁਕਮ ਇਹੀ ਹੈ ਕਿ ਕੋਈ ਬੈਲਟ ਪੇਪਰ ਰਾਹੀਂ ਵੋਟਾਂ ਨਹੀਂ ਪੈਣਗੀਆਂ, ਵੋਟਾਂ ਈਵੀਐਮ ਰਾਹੀਂ ਪੈਣਗੀਆਂ। ਇਹ ਸਾਰੇ ਪਹਿਲੂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼, ਲੋਕਾਂ ਲਈ।